ਸਕੂਟਰੀ ਤੇ ਆਟੋ ਚਾਲਕਾਂ ਲਈ ਨਵੀਂ ਪਲਾਨਿੰਗ ਆ ਗਈ। ਹੀਰੋ ਵਾਲਿਆਂ ਨੇ ਨਵਾਂ ਮਾਡਲ ਕੱਢਤਾ। ਦੇਖੋ ਤੁਸੀਂ ਕਿੰਨੀ ਤਗੜੀ ਇਨਵੈਂਸ਼ਨ ਹੈ। ਕਹਿੰਦੇ ਵੀ ਹੁਣ ਥ੍ਰੀ ਵੀਲਰ ਦੇ ਵਿੱਚੋਂ ਹੀ ਸਕੂਟਰੀ ਕੱਢ ਦਾਂਗੇ, ਜਿਹਨੇ ਸਕੂਟਰੀ ਚਲਾਉਣੀ ਹੈ ਸਕੂਟਰੀ ਚਲਾ ਲੇ ਤੇ ਜਿਹਨੇ ਥ੍ਰੀ ਵੀਲਰ ਚਲਾਉਣਾ ਉਹ ਥ੍ਰੀ ਵੀਲਰ ਚਲਾ ਲੇ। ਆ ਵੀਡੀਓ ਨਾਲ ਨਾਲ ਚੱਲੀ ਜਾਂਦੀ ਹੈ ਦੋਸਤੋ ਵੀ ਇਹਦਾ ਜਿਹੜਾ ਹੀਰੋ ਨੇ ਨਵਾਂ ਮਾਡਲ ਕੱਢਿਆ ਸਰਜ, ਸਰਜ ਦੇ ਵਿੱਚ ਇਨਵੈਂਸ਼ਨ ਕੀਤੀ ਹੈ ਕਿ ਆਟੋ ਜਿਹੜਾ ਹੈ ਉਸ ਦੇ ਵਿੱਚੋਂ ਹੀ ਥ੍ਰੀ ਵੀਲਰ ਨਿਕਲੂਗਾ। ਜਿਹੜੀ ਵੀਡੀਓ ਨਾਲ ਨਾਲ ਚੱਲ ਰਹੀ ਹੈ, ਬੜੀ ਹੈਰਾਨ ਕਰਨ ਵਾਲੀ ਹੈ ਕਿ ਜਿਹੜੀ ਤਕਨੀਕ ਹੈ ਉਹ ਪਰੇ ਤੋਂ ਪਰੇ ਹੈ। ਤਾਂ ਤਕਨੀਕ ਨੂੰ, ਜਿਹੜੇ ਟੈਕਨੋਲੋਜੀ ਨੂੰ ਪਸੰਦ ਕਰਦੇ ਆ ਯਾਰ, ਲਾਈਕ ਕਰਕੇ ਨਾ ਵੀਡੀਓ ਨੂੰ ਸ਼ੇਅਰ ਕਰ ਦਿਓ ਤੇ ਕਮੈਂਟਾਂ 'ਚ ਇਸ ਬਾਰੇ ਆਪਦੀ ਰਾਏ ਜ਼ਰੂਰ ਦਿਓ, ਕਿਉਂਕਿ ਜਿਹੜੇ ਲੋਕ ਥ੍ਰੀ ਵੀਲਰ ਚਲਾਉਂਦੇ ਆ ਉਹਨਾਂ ਦੇ ਲਈ ਵੱਡੀ ਸਹੂਲਤ ਹੈ ਵੀ ਜੇ ਥ੍ਰੀ ਵੀਲਰ ਨਹੀਂ ਚਲਾਉਣਾ ਤਾਂ ਸਕੂਟੀ ਵੀ ਤੁਸੀਂ ਘਰ ਦੀ ਵਰਤੋਂ ਦੇ ਵਿੱਚ ਲਿਆ ਸਕਦੇ ਹੋ। ਸਰਜ ਦਾ ਇਹ ਐਸ ਬੱਤੀ ਮਾਡਲ ਆ। ਤਿੰਨ ਮਿੰਟਾਂ 'ਚ ਕਹਿੰਦੇ ਸਕੂਟਰੀ ਦੇ ਨਾਲ ਜਿਹੜਾ ਆਟੋ ਅੱਡ ਹੋ ਜਾਂਦਾ ਹੈ ਤੇ ਜੇ ਸਕੂਟਰੀ ਚਲਾਉਣੀ ਹੈ, ਜੋੜਨੀ ਹੈ, ਤਿੰਨ ਮਿੰਟ ਲੱਗਦੇ ਆ। ਕਨਵਰਜ਼ਨ ਦੇ ਵਿੱਚ ਤਿੰਨ ਮਿੰਟਾਂ ਦੇ ਵਿੱਚ ਇਹ ਤਿਆਰ ਹੋ ਜਾਂਦਾ। ਹੁਣ ਪਹਿਲਾਂ ਆਪਾਂ ਵੀਡੀਓ ਦੇਖਦੇ ਹਾਂ, ਨਾਲ ਨਾਲ ਤੁਹਾਨੂੰ ਵੀਡੀਓ ਦੀ ਕੁਆਲਿਟੀ ਜਿਹੜੀ ਹੈ ਉਹ ਵੀ ਦੱਸਦੇ ਹਾਂ। ਵੀਡੀਓ ਸ਼ੁਰੂ ਕਰਦੇ ਹਾਂ ਹੁਣ ਆਪਾਂ। ਆਹ ਦੇਖੋ, ਇਹ ਕੱਢ ਲਿਆ ਨੇ। ਇਹ ਕਹਿ ਸਕਦੇ ਹਾਂ ਵੀ ਤਕਨੀਕ ਬੜੀ ਸਿਰਾ ਤਕਨੀਕ ਹੈ ਯਾਰ। ਆਹ ਕੱਢਤੀ ਸਕੂਟਰੀ ਇਹਨੇ ਬਾਈ ਨੇ ਅਟੈਚ ਕੀਤੀ ਹੋਈ ਸੀ, ਉਹਦਾ ਪਲੱਗ ਕੱਢਤਾ। ਹੁਣ ਸਾਰੀ ਜਿਹੜੀ ਟੈਕਨੋਲੋਜੀ ਉਹ ਤੁਹਾਨੂੰ ਦੱਸਦੇ ਹਾਂ ਹਨਾ ਵੀ ਕੀ ਕੁਛ ਹੈ ਜਿਹੜਾ ਨਵਾਂ ਆਇਆਗਾ। ਬੜੇ ਸਾਲਾਂ ਦੇ ਵਿੱਚ ਤਿਆਰ ਕੀਤਾ ਇਹ ਮਾਡਲ। ਕਹਿੰਦੇ ਵੀ ਪਹਿਲਾਂ ਕੀ ਸੀ, ਹੀਰੋ ਦੇ ਜਿਹੜੇ ਬਹੁਤ ਸਾਰੇ ਮਾਡਲ ਆਉਂਦੇ ਹੁੰਦੇ ਸੀ, ਪਰ ਇਹ ਵੱਖਰਾ ਕੀਤਾ। ਵੱਖਰਾ ਕੀ ਕੀਤਾ ਵੀ ਨਵਾਂ ਮਾਡਲ ਬਣਾਤਾ। ਇਹਨੂੰ ਕੀ ਕਹਿੰਦੇ ਆ ਹੁਣ, ਸਰਜ ਨਾਮ ਰੱਖਤਾ। ਸਰਜ ਦੇ ਵਿੱਚ ਇਹਦਾ ਐਸ ਬੱਤੀ ਮਾਡਲ ਹੈ, ਦੋ ਤਿੰਨ ਮਾਡਲ ਹੋਰ ਆਉਂਦੇ ਨੇ। ਆਹ ਦੇਖਿਆ ਹੋਇਆ ਵੀ ਦੇਖੋ, ਤਿੰਨ ਮਿੰਟਾਂ ਦੇ ਵਿੱਚ ਇਸ ਨੂੰ ਤੁਸੀਂ ਆਟੋ ਦੇ ਨਾਲੋਂ ਅਲੱਗ ਕਰ ਸਕਦੇ ਹੋ, ਥ੍ਰੀ ਵੀਲਰ ਦੇ ਨਾਲੋਂ ਅਲੱਗ ਕਰ ਸਕਦੇ ਹੋ। ਤੇ ਬਾਕੀ ਇਹਦੇ ਵਿੱਚ ਹੋਰ ਕੀ ਜਿਹੜੀਆਂ ਖੂਬੀਆਂ ਨੇ ਵੀ ਇਹ ਤਿੰਨ ਤਰ੍ਹਾਂ ਦੇ ਮਾਡਲ ਆਏ ਨੇ ਇਹਦੇ ਵਿੱਚ। ਤਿੰਨ ਤਰ੍ਹਾਂ ਦੇ ਮਾਡਲ ਕਿਹੜੇ ਕਿਹੜੇ ਨੇ ਵੀ ਇੱਕ ਤਾਂ ਇਹ ਕਵਰਡ ਹੋ ਜਾਊਗਾ, ਸਾਰਾ ਕਵਰ ਵੀ ਹੋ ਸਕਦਾ ਤੇ ਬਿਨਾਂ ਸ਼ੈੱਡ ਤੋਂ ਤੇ ਬਿਨਾਂ ਜਿਹੜਾ ਪਲੇਟਰ ਵੀ ਮਿਲ ਸਕਦਾ। ਬਹੁਤ ਸਾਰੇ ਮਾਡਲ ਆਉਂਦੇ ਨੇ ਇਹਦੇ ਵਿੱਚ। ਤੇ ਆਹ ਦੇਖ ਲਓ ਤੁਸੀਂ ਤਕਨੀਕ ਬਾਈ, ਤਕਨੀਕ ਵਾਲੇ ਵੀ ਚਿੱਬੀ ਕੱਢਤੇ। ਇਹ ਮਤਲਬ ਕਹਿ ਸਕਦੇ ਹਾਂ ਵੀ ਟੈਕਨੋਲੋਜੀ ਦੇ ਸੁਧਾਰ ਬਹੁਤ ਹੋਏ ਨੇ ਤੇ ਸੁਧਾਰ ਇੰਨੇ ਜ਼ਿਆਦਾ ਹੋ ਗਏ ਵੀ ਲੋਕਾਂ ਨੂੰ ਸਹੂਲਤ ਤਾਂ ਮਿਲੂਗੀ। ਜਿਹੜੇ ਥ੍ਰੀ ਵੀਲਰ ਚਲਾਉਂਦੇ ਨੇ ਇਹ ਸੋਚਦੇ ਸੀ ਯਾਰ ਘਰੇ ਜਾ ਕੇ ਖੜਾਤਾ ਤਾਂ ਹੁਣ ਕੀ ਵਰਤਾਂਗੇ, ਹੁਣ ਸਕੂਟਰੀ ਚਲਾਉਣਗੇ ਉਹ। ਆਹ ਦੇਖੋ ਤੁਸੀਂ, ਇਹ ਸਕੂਟਰ ਦੀ ਲੁੱਕ ਹੈ, ਇਹਦੇ ਵਿੱਚੋਂ ਆਹ ਸਕੂਟਰ ਨਿਕਲਦਾ। ਪਲੱਗ ਦਿੱਤਾ ਹੋਇਆ ਔਨ ਆਫ ਦਾ ਵੀ, ਜੇ ਸਕੂਟਰੀ ਚਲਾਉਣੀ ਤਾਂ ਔਨ ਆਫ ਵਾਲਾ ਬਟਨ ਦੱਬ ਲਓ। ਜੇ ਇਹਦੇ ਵਿੱਚ ਤੁਸੀਂ ਸਕੂਟਰੀ ਨੂੰ ਥ੍ਰੀ ਵੀਲਰ ਦੇ ਨਾਲ ਅਟੈਚ ਕਰਨਾ ਤਾਂ ਪਲੱਗ ਹੈ, ਇਹ ਪਲੱਗ ਨੂੰ ਲਾ ਕੇ ਸਕੂਟਰੀ ਦੇ ਵਿੱਚ ਤੇ ਇਹ ਥ੍ਰੀ ਵੀਲਰ ਦਾ ਕੰਮ ਕਰੂਗਾ ਦੋਸਤੋ, ਕਨੈਕਸ਼ਨ ਹੋ ਜਾਊਗਾ। ਤੇ ਆਹ ਵੱਡੀ ਗੱਲਬਾਤ ਹੈ ਜਿਹੜੀ ਤੁਹਾਡੇ ਨਾਲ ਸਾਂਝੀ ਕੀਤੀ ਹੈ। ਵੀਡੀਓ ਦੇਖੀ ਹੈ, ਵੀਡੀਓ ਦੇਖ ਕੇ ਕਿਵੇਂ ਲੱਗੀ ਯਾਰ, ਇਨਵੈਂਸ਼ਨ ਨੂੰ ਤੁਸੀਂ ਕਿਵੇਂ ਦੇਖਦੇ ਹੋ, ਕਮੈਂਟ ਕਰਕੇ ਜਰੂਰ ਦੱਸਿਓ। ਤੇ ਕਿਹਨੂੰ ਕਿਹਨੂੰ ਵਧੀਆ ਲੱਗੀ ਇਹ ਚੀਜ਼ ਵੀ ਜਿਹੜਾ ਹੀਰੋ ਵਾਲਿਆਂ ਨੇ ਇਹ ਮਾਡਲ ਕੱਢਿਆ ਕਿੰਨਾ ਕੁ ਵਧੀਆ ਗਾ ਤੇ ਕਿੰਨਾ ਕੁ ਲਾਭਦਾਇਕ ਹੋ ਸਕਦਾ ਉਹਨਾਂ ਲੋਕਾਂ ਦੇ ਲਈ ਜਿਹੜੇ ਥ੍ਰੀ ਵੀਲਰ ਚਲਾਉਂਦੇ ਆ ਜਾਂ ਜਿਹੜੇ ਸਕੂਟਰੀ ਚਲਾਉਂਦੇ ਆ। ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ, ਧੰਨਵਾਦ।